ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਰਾਹੀਂ ਜਿੱਥੇ ਸਕੂਲਾਂ ਵਿੱਚ ਬੁਨਿਆਦੀ ਢਾਂਚੇ ਵਿੱਚ ਵੱਡੇ ਸੁਧਾਰ ਲਿਆਂਦੇ ਗਏ ਹਨ, ਉੱਥੇ ਹੀ ਇਸ ਨਾਲ ਸਕੂਲਾਂ ਵਿੱਚ ਪੜ੍ਹਾਈ ਦੇ ਮਿਆਰ ਵਿੱਚ ਵਾਧਾ ਵੀ ਹੋਇਆ ਹੈ। ਮਾਨ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੇ ਨਾਲ ਸਿੱਖਿਆ ਖੇਤਰ ਵਿੱਚ ਇੱਕ ਸੁਨਹਿਰੀ ਯੁੱਗ ਸ਼ੁਰੂਆਤ ਹੋਈ ਹੈ। ਇਹ ਪ੍ਰਗਟਾਵਾ ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਸਕੂਲ ਆਫ ਐਮੀਨੈਂਸ ਗੁਰਦਾਸਪੁਰ ਵਿਖੇ ਸਿੱਖਿਆ ਕ੍ਰਾਂਤੀ ਤਹਿਤ ਨਵੇਂ ਬਣੇ ਸਮਾਰਟ ਕਲਾਸਰੂਮ ਅਤੇ ਮੈਨੇਜਮੈਂਟ ਲੈਬ ਦਾ ਉਦਘਾਟਨ ਕਰਨ ਮੌਕੇ 1000 ਵਿਦਿਆਰਥੀਆਂ ਦੇ ਮਾਪਿਆਂ ਅਤੇ ਸ਼ਹਿਰ ਵਾਸੀਆਂ ਨੂੰ ਸੰਬੋਧਨ ਕਰਦਿਆਂ ਕੀਤਾ।
ਅੱਜ ਆਪਾਂ ਸਕੂਲ ਆਫ ਐਮੀਨੈਂਸ, ਜਿਹਨੂੰ ਪਪੂਲਰਲੀ ਮੁੰਡਿਆਂ ਦਾ ਸਕੂਲ ਗੁਰਦਾਸਪੁਰ ਕਿਹਾ ਜਾਂਦਾ ਹੈ, ਔਰ ਉਹਦੇ ਵਿੱਚ ਅੱਜ ਵੱਖ-ਵੱਖ ਵਿਕਾਸ ਦੇ ਕਾਰਜਾਂ ਦਾ ਉਦਘਾਟਨ ਕੀਤਾ। ਇਹਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਤਕਰੀਬਨ 36,49,597 ਰੁਪਏ ਖਰਚ ਆਏ ਨੇ। ਔਰ ਸਭ ਤੋਂ ਚੰਗੀ ਗੱਲ ਜੋ ਮੈਨੂੰ ਅੱਜ ਲੱਗ ਰਹੀ ਹੈ ਕਿ ਅਸੀਂ ਜਿਸ ਲੈਬ ਦੇ ਵਿੱਚ ਖੜੇ ਆ, ਇਹਦੇ ਵਿੱਚ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਦਾ ਮੇਨ ਉੱਦਮ ਹੈ ਕਿ ਅਸੀਂ ਬੱਚਿਆਂ ਨੂੰ ਨੌਕਰੀ ਲੈਣ ਵਾਲੇ ਨਹੀਂ, ਨੌਕਰੀ ਦੇਣ ਵਾਲੇ ਬਣਾਉਣਾ। ਉਸ ਪ੍ਰਯਾਸ ਦੇ ਵਿੱਚ ਇਹ ਸਬਜੈਕਟ ਜਿਹੜਾ ਇੰਟਰੋਡਿਊਸ ਕੀਤਾ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਪਤਾ ਲੱਗੇਗਾ ਕਿ ਆਪਾਂ ਇਹ ਬਿਜ਼ਨਸ ਕਿਵੇਂ ਕਰਨਾ, ਬਿਜ਼ਨਸ ਨੂੰ ਕਿਵੇਂ ਵਧਾਉਣਾ, ਕਿਵੇਂ ਸੈਟਅਪ ਕਰਨਾ ਔਰ ਕੀ ਕੀ ਉਹਦੀਆਂ ਫੈਸਿਲਿਟੀਆਂ ਸਾਨੂੰ ਮਿਲ ਸਕਦੀਆਂ ਨੇ। ਸੋ ਇਹ ਪਹਿਲੀ ਵਾਰੀ ਹੋਇਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਉਹਨਾਂ ਨੇ ਸਿੱਖਿਆ ਕ੍ਰਾਂਤੀ ਲਿਆਂਦੀ ਔਰ ਹਰਜੋਤ ਬੈਂਸ ਜੀ ਦੇ ਪ੍ਰਯਾਸਾਂ ਨਾਲ, ਜਿਹੜੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ, ਇਹ ਸਬਜੈਕਟ ਵੀ ਇੰਟਰੋਡਿਊਸ ਹੋ ਗਿਆ। ਸੋ ਜਿਸ ਵਕਤ ਇਹ ਸਬਜੈਕਟ ਦੇ ਨਾਲ ਸਰਕਾਰ ਦੀ ਮਨਸ਼ਾ ਇਹ ਆ ਕਿ ਆਪਾਂ ਬੱਚਿਆਂ ਨੂੰ EMPLOYERS ਬਣਾਉਣਾ ਤਾਂ ਕਿ ਉਹ ਅੱਗੇ EMPLOYMENT generate ਕਰ ਸਕਣ। ਇੰਨੇ ਸਾਲ ਤੇ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਦੀ ਗੱਲ ਚੱਲਦੀ ਰਹੀ ਔਰ ਇਹ ਹੀ ਅਸੀਂ ਕਹਿੰਦੇ ਰਹੇ ਵੀ ਬੱਚਿਆਂ ਨੂੰ ਰੋਜ਼ਗਾਰ ਦਿਓ, ਪਰ ਇਹ ਪਹਿਲੀ ਸਰਕਾਰ ਹੈ ਜਿਹਨੇ ਇਹ ਫੈਸਲਾ ਕੀਤਾ ਕਿ ਰੋਜ਼ਗਾਰ ਦੇ ਨਾਲ ਨਾਲ ਬੱਚਿਆਂ ਨੂੰ ਰੋਜ਼ਗਾਰ ਦੇਣ ਵਾਲੇ ਬਣਾਉਣਾ। ਸੋ ਮੈਨੂੰ ਖੁਸ਼ੀ ਹੋਈ ਆ। ਇਹ ਮਿਆਰੀ ਸਕੂਲ ਆ ਔਰ ਇਸ ਸਕੂਲ ਦੇ ਨਾਲ ਗੁਰਦਾਸਪੁਰ ਦਾ ਇਤਿਹਾਸ ਜੁੜਿਆ। ਇਹ ਸਕੂਲ ਨੇ ਬਹੁਤ ਸਾਰੇ ਵੱਖਰੇ ਵੱਖਰੇ ਸ਼ਖਸੀਅਤਾਂ ਵੱਖਰੀ ਵੱਖਰੀ ਸਟਰੀਮ ਦੇ ਵਿੱਚ ਸਮਾਜ ਨੂੰ ਦਿੱਤੀਆਂ ਨੇ। ਸੋ ਮੈਨੂੰ ਇੱਥੇ ਆ ਕੇ ਖੁਸ਼ੀ ਵੀ ਹੁੰਦੀ ਆ ਔਰ ਇਸ ਧਰਤੀ ਨੂੰ ਨਮਨ ਵੀ ਕਰਦੇ ਆ ਵੀ ਇਹ ਧਰਤੀ ਬੜੀ ਪਵਿੱਤਰ ਹੈ। ਇਸ ਧਰਤੀ ਨੇ ਬਹੁਤ ਵੱਡੇ ਵੱਡੇ ਆਲਾ ਆਲਾ ਅਫਸਰ ਵੀ ਪੈਦਾ ਕਰਕੇ ਸਮਾਜ ਨੂੰ ਦਿੱਤੇ ਔਰ ਜਿਹਦੇ ਨਾਲ ਅੱਜ ਸਮਾਜ ਜਿਹੜਾ ਉਹ ਖੜਾ। ਸੋ ਮੈਨੂੰ ਅੱਜ ਇੱਕ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਪਹਿਲੀ ਵਾਰ ਜਿਹੜੇ ਸਾਡੇ ਪ੍ਰਿੰਸੀਪਲਾਂ ਦੀਆਂ ਪੋਸਟਾਂ ਖਾਲੀ ਸੀਗੀਆਂ, ਇਹ ਸਰਕਾਰ ਨੇ 50% ਪ੍ਰਮੋਸ਼ਨ ਕੋਟਾ ਵਧਾ ਕੇ 75% ਕਰਤਾ ਔਰ ਉਹਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ। ਔਰ ਇਹਦੇ ਨਾਲ ਤਕਰੀਬਨ 500 ਪ੍ਰਿੰਸੀਪਲ ਜਿਹੜੇ ਨੇ ਉਹ ਪ੍ਰਮੋਟ ਹੋਣਗੇ ਤੇ ਵੱਖਰੀ ਵੱਖਰੀ ਜਗ੍ਹਾ ਤੇ ਤੈਨਾਤ ਹੋਣਗੇ। ਸੋ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਭਗਵੰਤ ਮਾਨ ਜੀ ਦਾ। ਔਰ ਇਸ ਤੋਂ ਇਲਾਵਾ ਟੀਚਰ ਸਾਹਿਬਾਨ ਨੂੰ, ਪ੍ਰਿੰਸੀਪਲਸ ਨੂੰ ਵਿਦੇਸ਼ਾਂ ਦੇ ਵਿੱਚ ਭੇਜਿਆ ਗਿਆ, ਜਾ ਕੇ ਉੱਥੋਂ ਦਾ ਸੈਟਅਪ ਦੇਖ ਕੇ ਆਉਣ, ਉੱਥੋਂ ਦਾ ਐਜੂਕੇਸ਼ਨ ਸਿਸਟਮ ਨੂੰ ਸਮਝਣ ਔਰ ਉਹ ਜਿਹੜੇ ਮੁਲਕ ਸਾਡੇ ਤੋਂ ਕਈ ਸਾਲ ਅੱਗੇ ਨੇ, ਉਹਨਾਂ ਤੋਂ ਐਕਸਪਰਟਾਈਜ਼ ਲਿਆ ਕੇ ਦੁਬਾਰਾ ਆਪਣੇ ਸੂਬੇ ਦੇ ਵਿੱਚ ਉਹਨੂੰ ਇੰਪਲੀਮੈਂਟ ਕਰਕੇ ਉਹਨਾਂ ਸਾਡੇ ਸੂਬੇ ਨੂੰ ਵੀ ਉਹਨਾਂ ਉਸ ਸਟੇਜ ਤੇ ਲੈ ਕੇ ਜਾਇਆ ਜਾਏ। ਅੱਜ ਮੈਨੂੰ ਕਿਸੇ ਵਕਤ ਇਸ ਗੱਲ ਦਾ ਅਫਸੋਸ ਹੁੰਦਾ ਕਿ ਜਿਸ ਵਕਤ ਜਿਹੜੀਆਂ ਸਾਡੀਆਂ ਆਪੋਜੀਸ਼ਨ ਪਾਰਟੀਆਂ ਨੇ, ਬਜਾਏ ਇਹਨੂੰ ਐਪਰੀਸ਼ੀਏਟ ਕਰਨ ਦੇ, ਉਹਨਾਂ ਨੂੰ ਇਸ ਗੱਲ ਦੀ ਚਿੜ ਲੱਗਦੀ ਆ ਵੀ ਅਸੀਂ ਇੰਨੇ ਸਾਲ ਤੇ ਕਰ ਨਹੀਂ ਸਕੇ, ਸਾਨੂੰ ਇਹ ਆਈਡੀਆ ਹੀ ਨਹੀਂ ਆਇਆ। ਇਹ ਚਾਹੁੰਦੇ ਸੀਗੇ ਵੀ ਪੰਜਾਬ ਦੇ ਬੱਚੇ ਬਗੈਰ ਚਾਰ ਦੀਵਾਰੀ ਤੋਂ ਰਹਿਣ। ਇਹ ਚਾਹੁੰਦੇ ਸੀ ਵੀ ਪੰਜਾਬ ਦੇ ਸਕੂਲਾਂ ਦੇ ਬੱਚੇ ਗੰਦੇ ਟਾਇਲਟਸ ਦੇ ਵਿੱਚ ਰਹਿਣ, ਕਿਉਂਕਿ ਇਹਨਾਂ ਦੀ ਆਪਣੀ ਮਾਨਸਿਕਤਾ ਐਸੀ ਸੀਗੀ। ਪਰ ਮੈਂ ਆਫਰੀਨ ਆ ਇਸ ਸਰਕਾਰ ਦੇ ਔਰ ਅਰਵਿੰਦ ਕੇਜਰੀਵਾਲ ਜੀ ਦੀ ਔਰ ਮਨੀਸ਼ ਸਿਸੋਡੀਆ ਜੀ ਦੀ ਸੋਚ ਤੇ, ਜਿਨ੍ਹਾਂ ਨੇ ਹਰ ਸਕੂਲ ਦੇ ਵਿੱਚ ਉਹਨਾਂ ਨੇ ਕਿਹਾ ਬਾਉਂਡਰੀ ਵਾਲ ਜਿਹੜੀ ਆ ਮਸਟ ਹੋਣੀ ਚਾਹੀਦੀ ਆ। ਡੀਓ ਸਾਹਿਬ, ਆਪਾਂ ਵੇਖ ਕੇ ਆਏ ਆ, ਇਹ ਸਕੂਲ ਦੀ ਬਾਉਂਡਰੀ ਵਾਲ ਥੋੜੀ ਜਿਹੀ ਇਨਕੰਪਲੀਟ ਸੀ, ਅੱਜ ਉਹ ਵੀ ਤੁਸੀਂ ਕੰਪਲੀਟ ਕਰਤੀ ਆ। ਟਾਇਲਟ ਜਿਹੜੇ ਨੇ ਉਹ ਵਧੀਆ ਹੋ ਗਏ ਨੇ, ਕਮਰੇ ਬਹੁਤ ਸੋਹਣੇ ਬਣ ਗਏ ਨੇ। ਨਤੀਜੇ ਦੇ ਤੌਰ ਤੇ ਸਕੂਲਾਂ ਦੇ ਵਿੱਚ ਟੀਚਰ ਸਾਹਿਬਾਨ ਨੂੰ ਮੈਂ ਮੁਬਾਰਕ ਦਿੰਦਾ, ਜਿਨ੍ਹਾਂ ਨੇ ਵੱਖਰੀ ਵੱਖਰੇ ਐਜੂਕੇਸ਼ਨ ਪਾਰਕਸ ਜਿਹੜੇ ਨੇ ਤਿਆਰ ਕੀਤੇ ਨੇ, ਇਨਫੋਰਮੇਸ਼ਨ ਦੇਣ ਵਾਸਤੇ ਬੋਰਡ, ਸਾਈਨ ਬੋਰਡ ਲਗਾਏ ਨੇ, ਸੋ that ਬੱਚਿਆਂ ਨੂੰ ਐਕੈਡੈਮਿਕਸ ਤੋਂ ਇਲਾਵਾ ਇਹ ਚੀਜ਼ਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਆਉਣ। ਸੋ ਅੱਜ ਜਿਹੜੀ ਸਿੱਖਿਆ ਦੇ ਵਿੱਚ ਕ੍ਰਾਂਤੀ ਆ, ਉਹ ਰੰਗ ਲੈ ਕੇ ਆ ਰਹੀ। ਔਰ ਅੱਜ ਮੈਂ ਬੇਨਤੀ ਕਰੂੰਗਾ ਆਪੋਜੀਸ਼ਨ ਪਾਰਟੀਆਂ ਨੂੰ ਵੀ ਇਹਦੀ ਮੁਖਾਲਫਤ ਕਰਨ ਦੀ ਬਜਾਏ ਇਸ ਗੱਲ ਦੀ ਪ੍ਰੋੜਤਾ ਕਰੋ, ਇਸ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਸਰਕਾਰ ਨੇ ਆ ਕੇ ਆ ਕੰਮ ਕੀਤੇ ਨੇ। ਜਿਸ ਵਕਤ ਸਾਡੇ ਬੱਚੇ, ਆਉਣ ਵਾਲੀ ਪੀੜ੍ਹੀ ਆ, ਇਹਨਾਂ ਵਿੱਚੋਂ ਬਹੁਤ ਸਾਰੇ ਰੋਲ ਮਾਡਲਸ ਨਿਕਲਣੇ ਨੇ, ਇਹਨਾਂ ਵਿੱਚੋਂ ਬਹੁਤ ਸਾਰੇ ਚਾਨਣ ਮੁਨਾਰੇ ਆਉਣੇ ਨੇ। ਸੋ ਅੱਜ ਉਹਨਾਂ ਦੀ ਅਪਬ੍ਰਿੰਗਿੰਗ ਦੇ ਵਿੱਚ ਸਰਕਾਰ ਦਾ ਬਹੁਤ ਵੱਡਾ ਹਿੱਸਾ। ਇਹ ਜਿਹੜੀ ਮਾਨਸਿਕਤਾ, ਆਪਣੀ ਕਮਜ਼ੋਰ ਮਾਨਸਿਕਤਾ ਨੂੰ ਛੱਡ ਦਿਓ।
प्रॉपर्टी बेचने और खरीदने के लिए संपर्क करें फेयर डील प्रॉपर्टीज।